ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਜੀ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਹੈਗਾ ਜੀ ਦਿਨ ਵੀਰਵਾਰ ਦਾ, ਸਵੇਰ ਦੇ ਵਜੇ ਹੋਏ ਆ ਸੱਤ ਵੱਜ ਕੇ ਤੀਹ ਮਿੰਟ ਹੋ ਗਏ ਤੇ ਆਪਾਂ ਇੱਧਰ ਪਾਈ ਹੋਈ ਮਸ਼ੀਨ 'ਚ ਕੱਪੜੇ ਤੇ ਨਾਲ ਦੀ ਨਾਲ ਆਪਾਂ ਥੋੜ੍ਹੀ ਜਿਹੀ ਵਾਕ ਕਰੀ। ਅਸ਼ੋ ਆ ਵੀ ਚੱਕ, ਸਾਫ਼ ਕਰ ਦੇ ਇਹਨੂੰ ਬਿਲਕੁਲ। ਤੇ ਸੋਚਿਆ ਨੇ ਆਪਾਂ ਥੋੜ੍ਹੀ ਜਿਹੀ ਵਾਕ ਕਰਦੇ ਹਾਂ ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਬਲੌਗ ਬਣਾਉਂਦੇ ਹਾਂ। ਤੇ ਇਹ ਆਪਾਂ ਨੇ ਕਰਵਾਤੀ ਜੀ ਕੱਲ੍ਹ ਘਾਹ ਦੀ ਕਟਿੰਗ, ਕਿਉਂਕਿ ਆਪਣਾ ਘਾਹ ਹੋ ਗਿਆ ਸੀਗਾ ਬਹੁਤ ਜ਼ਿਆਦਾ। ਉਹ ਪੈਪ ਚੱਕ ਦੇ, ਪਿੱਛੇ ਰੱਖ ਕੇ ਇਹਨੂੰ, ਬਹੁਤ ਜ਼ਿਆਦਾ ਹੋ ਗਿਆ ਸੀ। ਤੇ ਆਪਾਂ ਨੂੰ ਇਹ ਸੀਗਾ ਆਪਾਂ ਮਸ਼ੀਨ ਲੈ ਕੇ ਆਉਣੀ ਹੈ ਤੇ ਆਪਣੀ ਮਸ਼ੀਨ ਆਈ ਨਹੀਂ ਹੈਗੀ, ਤੇ ਉਹਦੇ ਵੇਟ ਦੇ ਵਿੱਚ ਵਿੱਚ ਅੱਜ ਕਰਦੇ ਹਾਂ ਫੋਨ, ਕੱਲ੍ਹ ਕਰਦੇ ਹਾਂ, ਤੇ ਉਹਦੇ ਵਿੱਚ ਵਿੱਚ ਆਪਣਾ ਹੋ ਗਿਆ ਜੀ ਟਾਈਮ ਜ਼ਿਆਦਾ ਘਾਹ ਦਾ, ਤੇ ਬੜੀ ਔਖੀ ਕਟਿੰਗ ਹੋਈ ਹੈ। ਤੇ ਉਹ ਤੋਂ ਬਾਅਦ ਇਹ ਘਾਹ ਵਿੱਚੋਂ ਸੁੱਕ ਗਿਆ, ਦੇਖੋ ਕਿਵੇਂ ਸੁੱਕ ਗਿਆ। ਤੇ ਹੁਣ ਇਹ ਹਫਤੇ ਦਸ ਦਿਨਾਂ ਦੇ ਵਿੱਚ ਵਿੱਚ ਦੁਬਾਰਾ ਗ੍ਰੀਨ ਹੋਊਗਾ। ਚਲੋ ਆਪਣੀ ਗਲਤੀ ਸੀ, ਅੱਜ ਕੱਲ੍ਹ ਕਦੇ ਵੀ ਨਹੀਂ ਕਰਨਾ ਚਾਹੀਦਾ ਕਿ ਅੱਜ ਕਰਦੇ ਹਾਂ ਕੰਮ ਜਾਂ ਕੱਲ੍ਹ ਕਰਦੇ ਹਾਂ। ਤੇ ਇਹ ਵਾਲੀ ਆਪਣੀ ਰਹਿ ਗਈ ਇੱਥੇ ਜਗ੍ਹਾ, ਇੱਥੋਂ ਆਪਾਂ ਨੇ ਕੱਲ੍ਹ ਪਲਾਂਟ ਪਟਵਾ ਤੇ, ਬੜੇ ਬੇਕਾਰ ਜਿਹੇ ਲੱਗ ਰਹੇ ਸੀਗੇ, ਸੋਹਣੇ ਨਹੀਂ ਲੱਗਦੇ ਸੀ ਉਹ। ਤੇ ਆਪਾਂ ਇੱਥੇ ਨਵੇਂ ਲਗਵਾਵਾਂਗੇ ਜਿਹੜੇ ਲਾਈਫ ਟਾਈਮ ਵਾਸਤੇ ਰਹਿੰਦੇ ਆ, ਉਹ ਸ਼ਾਇਦ ਮੰਡੇ ਜਾਂ ਵੈਡਨਸਡੇ ਲੱਗਣਗੇ। ਤੇ ਇੱਕ ਇਹ ਰਹਿ ਗਈ ਇੱਧਰ ਥੋੜ੍ਹੀ ਜਿਹੀ ਜਗ੍ਹਾ ਖਾਲੀ ਆਪਣੀ, ਇਹ ਵੀ ਇੱਥੇ ਕਟਿੰਗ ਲਾਈ ਸੀ ਤੇ ਇਹ ਕਟਿੰਗ ਵੀ ਗਰੋ ਕਰ ਰਹੀ ਹੈ। ਤੇ ਇੱਕ ਇਹ ਵਾਲੀ ਕਟਿੰਗ ਦੇਖੋ, ਇਹ ਕਟਿੰਗ ਵੀ ਗਰੋ ਕਰਦੀ ਹੈ। ਇੱਕ ਇੱਥੇ ਸੀਗੀ, ਉਹ ਕੱਲ੍ਹ ਉਹਨੇ ਘਾਹ ਦੇ ਵਿੱਚ ਹੀ ਪਤਾ ਨਹੀਂ ਕਿੱਥੇ ਕਰਤੀ ਕੰਮ, ਪੱਟ ਪੁੱਟ ਤੀ ਗੁਡਾਈ ਕਰਦੇ ਹੋਏ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਹੁਣ ਸਾਰੀ ਨੂੰ ਕਵਰ ਕਰ ਦੇਣਾ। ਤੇ ਆਪਣੇ ਗੁਲਾਬ ਦੇਖੋ, ਇਹ ਵੀ ਆਪਣੇ ਰੰਗ ਦਿਖਾ ਰਿਹਾ ਹੈ, ਬਹੁਤ ਸੋਹਣੇ ਫੁੱਲ ਆ ਰਹੇ ਇਹਨੂੰ ਵੀ। ਤੇ ਇਹਨਾਂ ਦੇ ਸਾਰਿਆਂ ਦੀ ਆਪਾਂ ਨੇ ਕਰਤੀ ਜੀ ਕਟਿੰਗ ਹੁਣ। ਅੱਜ ਹੈ ਜੀ ਪੰਦਰਾਂ ਅਗਸਤ ਤੇ ਹੈਪੀ independence day ਸਾਰਿਆਂ ਨੂੰ। ਉੱਤੇ ਦੀ ਨਾਲੇ ਆ ਗਿਆ, ਚਲ ਕੋਈ ਗੱਲ ਨਹੀਂ। ਤੇ ਇੱਧਰ ਆਪਣੀਆਂ ਇਹ ਜਿਹੜੀਆਂ ਬੇਲਾਂ ਆਪਣੀਆਂ ਕਰੇਲੇ ਦੀਆਂ, ਇਹ ਆਪਾਂ ਨੇ ਇੱਧਰ ਕਰਤੀ ਸ਼ਿਫਟ ਤੇ ਇਹਨਾਂ ਨੂੰ ਬੰਨਤਾ ਰੱਸੀਆਂ ਦੇ ਨਾਲ। ਦੇਖੋ ਬਣਾਤਾ ਜਾਲ ਰੱਸੀਆਂ ਦਾ। ਤੇ ਮੰਮੀ ਕਹਿ ਰਹੇ ਸੀਗੇ ਕਿ ਇਹਨਾਂ ਨੂੰ ਕੁਛ ਲੱਗਣਾ ਨਹੀਂ, ਇਹ ਬੇਮੌਸਮੀਆਂ ਨੇ। ਤੇ ਸਰਦਾਰ ਜੀ ਕਹਿੰਦੇ ਜੀ ਨਹੀਂ ਲੱਗੂਗਾ ਕੁਛ, ਤਾਂ ਘਰ ਦੀ ਟੌਰ ਬਣ ਗਈ, ਗ੍ਰੀਨ ਗ੍ਰੀਨ ਤਾਂ ਸੋਹਣੀਆਂ ਲੱਗਦੀਆਂ। ਤੇ ਹੁਣ ਦੇਖਦੇ ਹਾਂ, ਹੁਣ ਮੰਮੀ ਦੀ ਗੱਲ ਸੱਚ ਹੁੰਦੀ ਹੈ ਤੇ ਜਾਂ ਫਿਰ ਆਪਣੀ ਮਿਹਨਤ ਰੰਗ ਲੈ ਕੇ ਆਉਂਦੀ ਹੈ। ਤੇ ਇਹ ਆਪਣੀ ਜੀ ਦੁਪਹਿਰ ਖਿੜੀ, ਇਹ ਆਪਣੇ ਆਪਣੇ ਫੁੱਲ ਖਿਲਾ ਰਹੀ ਹੈ, ਦੇਖੋ।
ਤੇ ਅੱਜ ਆਪਾਂ ਜਾਣਾ ਜੀ ਗੁਰੂ ਘਰ। ਅੱਜ ਹੈਗਾ ਦਿਨ ਵੀਰਵਾਰ ਦਾ ਤੇ ਆਪਾਂ ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ ਲਾਈਵ। ਤੇ ਅੱਜ ਦੇ ਲਈ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਲਾਈਵ ਦੇ ਵਿੱਚ ਦਸ ਵੱਜ ਕੇ ਪੰਦਰਾਂ ਮਿੰਟ ਤੇ। ਪਹਿਲਾਂ ਦਸ ਵਜੇ ਦਾ ਟਾਈਮ ਸੀਗਾ ਤੇ ਹੁਣ ਸਾਰੀਆਂ ਬੀਬੀਆਂ ਭੈਣਾਂ ਕਹਿੰਦੀਆਂ ਕਿ ਦਿਨਾਂ ਦਾ ਫਰਕ ਪੈ ਗਿਆ, ਕੰਮ ਲੇਟ ਹੋ ਜਾਂਦੇ ਥੋੜ੍ਹੇ ਜਿਹੇ, ਤੇ ਇਸ ਕਰਕੇ ਆਪਾਂ ਨੇ ਪੰਦਰਾਂ ਕੁ ਮਿੰਟ ਹੁਣ ਹੁਣ ਸਾਰਿਆਂ ਨੇ ਲੇਟ ਕਰਤਾ। ਚਲੋ, ਆਪਣੇ ਵੀ ਕੰਮ ਕਾਰ ਸੈੱਟ ਆ ਜਾਂਦੇ ਆ ਫਿਰ, ਨਹੀਂ ਕਾਹਲੀ ਕਾਹਲੀ 'ਚ ਕਰਕੇ ਫਿਰ ਆਪਾਂ ਨੂੰ ਜਾਣਾ ਪੈਂਦਾ ਸੀ। ਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ ਤੁਹਾਨੂੰ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।